ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇਸੇ ਆਸ ਤੇ ਉਮੀਦ ਨਾਲ ਲੈ ਕੇ ਆਏ ਜੀ ਅੱਜ ਦੀ ਨਵੀਂ ਵੀਡੀਓ। ਵੀਡੀਓ ਸ਼ੁਰੂ ਕਰਨ ਲੱਗੇ ਹਾਂ ਜੀ ਇੱਥੇ ਸ਼ਾਮ ਦੀ, ਤੇ ਬੱਦਲਵਾਈ ਹੈ ਜਿਹੜੀ ਕਾਫੀ ਜ਼ਿਆਦਾ ਹੋਈ ਪਈ ਹੈ। ਮੀਂਹ ਹੈ ਜਿਹੜਾ ਆਉਣ ਨੂੰ ਤਿਆਰ ਹੈ ਜੀ, ਕਾਫੀ ਜ਼ਿਆਦਾ ਬੱਦਲ ਹੋਇਆ ਪਿਆ ਸੀਗਾ। ਤੇ ਇੱਥੇ ਦਿਖਾ ਰਹੇ ਹਾਂ ਜੀ ਆਪਾਂ ਤੁਹਾਨੂੰ ਖੇਤਾਂ ਦਾ ਵਿਊ, ਕਿਉਂਕਿ ਆਪਣਾ ਘਰ ਹੈ ਜਿਹੜਾ ਖੇਤ ਦੇ ਵਿੱਚ ਹੀ ਆ। ਆਪਣੇ ਬੈਕ ਸਾਈਡ ਹੈ ਜਿਹੜਾ ਇਹ ਸਾਰਾ ਵਿਊ ਹੈ ਨਜ਼ਰ ਆਉਂਦਾ। ਤੇ ਵਿਊ ਹੈ ਜਿਹੜਾ ਇਸ ਟਾਈਮ ਬਹੁਤ ਜ਼ਿਆਦਾ ਸੋਹਣਾ ਸੀਗਾ। ਤੇ ਬੱਦਲਵਾਈ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਬੱਦਲ ਘੁਲਿਆ ਪਿਆ ਤੇ ਮੀਂਹ ਹੈ ਜਿਹੜਾ ਆਉਣ ਨੂੰ ਤਿਆਰ ਹੈ ਜੀ। ਵੀਡੀਓ ਲੈ ਕੇ ਆਏ ਜੀ ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਜੀ ਮੀਂਹ ਦੀ ਵੀਡੀਓ, ਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਚੰਗੀ ਲੱਗੂਗੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਜਰੂਰ ਕਰ ਲਿਓ ਜੀ।
ਹਾਂਜੀ, ਦੇਖੋ ਜੀ ਆਪਣੇ ਕਿੰਨਾ ਮੀਂਹ ਪੈ ਗਿਆ। ਨਾਲੀ ਦਾ ਜਿਹੜਾ ਪਤਾ ਹੀ ਨਹੀਂ ਲੱਗ ਰਿਹਾ ਬਿਲਕੁਲ। ਤੇ ਬਾਹਰ ਮੈਂ ਤੁਹਾਨੂੰ ਲਿਜਾ ਕੇ ਦਿਖਾਉਣੀ ਆ ਕੈਮਰਾ। ਇਹ ਰੌਲਾ ਪਾਉਣ ਵਾਲੀਆਂ ਆਈਟਮਾਂ ਨੇ ਜਿਹੜੀਆਂ ਬਾਹਰ ਕੱਢਤੀਆਂ। ਹੁਣ ਇਹ ਹਲਕ ਪਾੜਨ ਤੇ ਜ਼ੋਰ ਲਾਇਆ ਹੋਇਆ ਇਹਨਾਂ ਨੇ। ਸੰਦ ਭਾਂਡੇ ਵੀ ਆਪਾਂ ਸਾਰੇ ਬਾਹਰ ਕੱਢਤੇ, ਨਹਾ ਲੈਣਗੇ ਇਹ ਵੀ। ਹੜ੍ਹਾਂ ਵਾਲੀ ਸਥਿਤੀ ਹੋਈ ਪਈ ਹੈ, ਇਧਰੋਂ ਵੀ ਪਾਣੀ ਬਹੁਤ ਆ ਰਿਹਾ। ਮੈਡਮ ਰੂਬੀ ਵੀ ਨਹਾ ਰਹੇ ਨੇ ਜੀ, ਉਧਰ ਜੈਕ ਵੀ ਨਹਾ ਰਿਹਾ। ਉਧਰੋਂ ਆਪਣਾ ਕੱਪੜਾ ਜਿਹੜਾ ਹਰਾ ਹਵਾ ਨੇ ਚੱਕ ਕੇ ਮਾਰਿਆ ਬਾਹਰ ਫੇਰ। ਇਹਦੇ ਨਾਲ ਜੱਦੋ ਜਹਿਦ ਹੈ ਜਿਹੜੀ ਆਪਣੀ ਹੁੰਦੀ ਰਹਿੰਦੀ ਆ। ਜਦੋਂ ਵੀ ਹਨੇਰੀ ਆਉਂਦੀ ਆ, ਉਹ ਚੱਕ ਕੇ ਇੱਧਰ ਮਾਰਦੀ ਆ। ਆਪਾਂ ਵੀ ਪੱਕੇ ਢੀਠ ਆਂ ਜੀ, ਦੁਬਾਰਾ ਫੇਰ ਆਪਾਂ ਬੰਨ੍ਹ ਦਿੰਨੇ ਆ, ਉਹ ਦੁਬਾਰਾ ਫੇਰ ਮਾਰਦੀ ਆ ਚੱਕ ਕੇ ਇੱਧਰ। ਲਓ ਜੀ, ਇੱਧਰ ਬੂਟੇ ਵੀ ਨੇ ਜਿਹੜੇ ਪੁੱਠੇ ਸਿੱਧੇ ਸਾਰੇ ਕਰਤੇ ਮੀਂਹ ਨੇ ਤੇ ਹਨੇਰੀ ਨੇ। ਮੈਡਮ ਰੂਬੀ ਜੀ ਨਹਾ ਕੇ ਠੰਡੇ ਹੋ ਗਏ। ਇੱਕ ਆਹ ਬੂਟਾ ਵੀ ਪਲਟਾਤਾ, ਇਹਦਾ ਵਿਚਾਰਾ ਵੈਸੇ ਪਲਟਦਾ ਹੀ ਰਹਿੰਦਾ। ਹਾਂਜੀ, ਹੁਣ ਦਿਖਾਉਣੇ ਤੁਹਾਨੂੰ ਭਾਖੜਾ ਡੈਮ। ਆਹ ਜੇ ਮੀਂਹ ਦੇ ਵਿੱਚ ਆ ਵੀਰ ਲੈ ਕੇ ਜਾ ਰਿਹਾ ਕੂਲਰ। ਹਾਂਜੀ, ਨਾਲੇ ਵਾਲੀ ਸਥਿਤੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਕਰੋ ਚੈੱਕ। ਆਹ ਆਉਂਦਾ ਜੀ ਸਾਡਾ ਭਾਖੜਾ ਡੈਮ। ਲਓ ਜੀ, ਪਾਣੀ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ।
ਲਓ ਜੀ, ਹੁਣ ਤਾਂ ਕਾਫੀ ਹੱਦ ਤੱਕ ਘਟ ਗਿਆ। ਉਹ ਭਾਈ ਚੁੱਪ ਕਰ ਜੋ, ਕਾਹਨੂੰ ਰਾਗ ਲਾਇਆ ਇੰਨਾ? ਤੂੰ ਬਾਹਲਾ ਨਾ ਚਾਂਬਲਿਆ ਕਰ ਓਏ, ਤੇਰੀ ਹਵਾ ਖਰਾਬ ਹੋਈ ਪਈ ਆ। ਨਾਲ ਉਹ ਵੀ ਰਿੰਗਣ ਲਾ ਲੀਆਂ ਬੱਕਰੀਆਂ 'ਚ ਬੋਕ। ਹਵਾ ਨਾਲ ਤਾਂ ਜੀ ਪਤਾ ਨਹੀਂ ਕੀ ਕੀ ਕੁਝ ਪਲਟਾ ਕੇ ਮਾਰਿਆ ਸਾਰਾ ਕੁਝ, ਪਤਾ ਨਹੀਂ ਕਿੱਥੋਂ ਕਿੱਥੋਂ ਕੀ ਕੀ ਆ ਗਿਆ। ਤੇ ਪਾਣੀ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਪੰਤਾਲਾ ਹਲੇ ਵੀ ਚੱਲੀ ਜਾਂਦਾ। ਇੱਧਰ ਵੀ ਸਾਰਾ ਕੁਝ ਭਿੱਜ ਗਿਆ, ਆਪਣਾ ਹਾਰਾ ਵੀ ਭਿੱਜ ਗਿਆ, ਹਾਰੇ ਦਾ ਚਾਪੜ ਵੀ ਭਿੱਜ ਗਿਆ, ਵਾਛੜ ਜਿਹੜੀ ਉਰੇ ਤੱਕ ਆ ਗਈ। ਤੇ ਇਹ ਡੰਗਰ ਆਪਾਂ ਬਾਹਰ ਨਹੀਂ ਕੱਢੇ, ਇਹਨਾਂ ਦੀਆਂ ਕੱਢਣੀਆਂ ਨੇ ਜੀ ਹੁਣ ਧਾਰਾਂ ਆਪਾਂ। ਇਹਨਾਂ ਨੂੰ ਪੈ ਰਹੇ ਨੇ ਕੱਖ। ਤੇ ਸਰਦਾਰ ਸਾਹਿਬ ਗਏ ਹੋਏ ਨੇ ਜੀ ਮੱਕੀ ਵੰਡਣ ਵਾਸਤੇ ਉੱਧਰ।